ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਤੁਹਾਨੂੰ ਆਪਣੇ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਨੇ। ਆਹ ਦੇਖ ਲਓ ਜੀ, ਆਪਣਾ ਇਹ ਗੁਰੂ ਘਰ ਹੈ। ਤੇ ਕੀ ਹਾਲ ਚਾਲ ਨੇ ਸਭ ਜੀ ਦੇ? ਆਪ ਲੋਕ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਇਹ ਗੁਰੂ ਘਰ ਆ। ਤੇ ਹੋਰ ਸੁਣਾਓ ਜੀ, ਕੀ ਹਾਲ ਨੇ ਆਪਣੇ? ਤੇ ਮਿੱਤਰ ਪਿਆਰਿਓ, ਆਪ ਜੀ ਨੂੰ ਬੇਨਤੀ ਹੈ, ਆਪ ਜੀ ਵੱਧ ਤੋਂ ਵੱਧ ਸਾਨੂੰ ਦਾਸ ਨੂੰ ਪਿਆਰ ਦਿਆ ਕਰੋ, ਕਿਉਂਕਿ ਆਪਾਂ 6:30 ਤੋਂ 7:30 ਲਾਈਵ ਕਰਦੇ ਹਾਂ। ਡੇਲੀ ਕਾਸਟ ਆਪਾਂ ਲਾਈਵ ਕਰਦੇ ਹਾਂ, ਆਪਾਂ ਲਾਈਵ ਕਰਦੇ ਹਾਂ, ਸੰਗਤਾਂ ਨੂੰ ਨਿਹਾਲ ਕਰਦੇ ਹਾਂ, ਕਿਉਂਕਿ ਆਪ ਵੀ ਸਾਰੀ ਸੰਗਤ ਸਾਡੇ ਸਤਿਕਾਰਯੋਗ ਨੇ, ਜਿਹਨੇ ਵੀ ਸਾਡੇ ਨਾਲ ਜੁੜਦੀ ਨੇ। ਔਰ ਆਪ ਜੀ ਨੂੰ ਬੇਨਤੀ ਹੈ ਤੇ ਸ਼ਾਮ ਨੂੰ ਜ਼ਰੂਰ ਜੁੜਿਆ ਕਰੋ। ਤੇ ਮੇਰੀ ਯੂਟਿਊਬ ਫੈਮਿਲੀ ਬਹੁਤ ਮੈਨੂੰ ਪਿਆਰ ਦੇ ਰਹੀ ਹੈ, ਬਹੁਤ ਸਤਿਕਾਰਯੋਗ ਨੇ। ਜਿਹੜੇ ਵੀ ਮੇਰੇ ਵੀਰ, ਜਿਹੜੇ ਮੇਰੇ ਭੈਣ ਭਰਾ ਵੀਰ, ਸਾਰੇ ਵੀਡੀਓ ਦੇਖਣੀ ਚਾਹੀਦੀ ਸਾਨੂੰ। ਮੇਰੀ ਜਿਹੜੀ ਮੈਂ ਤੁਹਾਨੂੰ ਵੀਡੀਓ ਪਾਉਂਦਾ ਹਾਂ ਉਹ YouTube ਤੋਂ, ਤੇ ਜ਼ਰੂਰ ਲਾਈਕ ਕਰੋ, ਜ਼ਰੂਰ ਸਬਸਕ੍ਰਾਈਬ ਕਰੋ ਔਰ ਲਾਈਵ 'ਤੇ ਵੱਧ ਤੋਂ ਵੱਧ ਜੁੜਿਆ ਕਰੋ, ਕਿਉਂਕਿ 6:30 ਤੋਂ 7:30 ਆਪਾਂ ਲਾਈਵ ਹਿਸਟਰੀ 'ਤੇ ਆਉਂਦੇ ਹਾਂ ਅਤੇ ਆਪਣਾ ਸੋਦਰ ਦਾ ਪਾਠ, ਗੁਰਬਾਣੀ ਪਾਠ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ ਸਭ ਨੂੰ। ਹੋਰ ਜੀ, ਹੋਰ ਸੁਣਾਓ ਜੀ, ਕੀ ਹਾਲ ਨੇ ਆਪ ਜੀ ਦੇ, ਸਭ ਦੇ ਕੀ ਹਾਲ ਨੇ? ਆਹ ਵੇਖੋ ਜੀ, ਤੇ ਗੁਰੂ ਘਰ ਦੇ ਮੈਂ ਦਰਸ਼ਨ ਕਰਾ ਰਿਹਾ ਜੀ ਤੁਹਾਨੂੰ। ਇਹ ਆਪਣੇ ਗੁਰੂ ਗੁਰਦੁਆਰਾ ਸਾਹਿਬ ਆਪਣੇ ਪਾਠ ਰੱਖਿਆ ਜੀ। ਇਹ ਦੇਖੋ ਜੀ, ਬਾਬਾ ਜੀ ਪਾਠ ਕਰਦੇ ਪਏ। ਵਾਹਿਗੁਰੂ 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 ਜੀ। ਆਪਣੇ ਪਾਠ ਰੱਖਿਆ ਹੈ ਆਪਣੇ ਅੰਦਰ ਬੋਰੇ ਸਾਹਿਬ ਵਿੱਚ। ਇਹ ਆਪਣੇ ਦਰਬਾਰ ਸਾਹਿਬ, ਆਪਣੇ ਦਰਬਾਰ ਸਾਹਿਬ, ਬਾਹਰ ਦਰਬਾਰ ਸਾਹਿਬ ਨੇ। ਸਾਧ ਸੰਗਤ ਜੀ, ਵੱਧ ਤੋਂ ਵੱਧ ਜੁੜਿਆ ਕਰੋ ਸਾਡੇ ਨਾਲ। ਹਾਂਜੀ, ਜਿਹੜੀ ਮੇਰੀ ਯੂਟਿਊਬ ਫੈਮਿਲੀ ਹੈ, ਬਹੁਤ ਪਿਆਰ ਦਿੰਦੀ ਸਾਨੂੰ, ਇੱਦਾਂ ਦੀ ਗੱਲ ਨਹੀਂ ਆ, ਪਰ ਤੁਸੀਂ ਲਾਈਵ ਵਿੱਚ ਵੱਧ ਤੋਂ ਵੱਧ ਜੁੜਿਆ ਕਰੋ, ਵੱਧ ਤੋਂ ਵੱਧ ਸਤਿਕਾਰ ਪਿਆਰ ਸਾਨੂੰ ਦੇ ਕਰੋ ਭਾਈ, ਕਿਉਂਕਿ ਤੁਹਾਡਾ ਮਾਣ ਪਿਆਰ ਬਹੁਤ ਸਾਨੂੰ ਚਾਹੀਦਾ ਹੈ। ਔਰ ਆਪਾਂ ਤੁਹਾਡੇ ਲਈ ਹੀ ਆਪਾਂ ਗੁਰਬਾਣੀ ਚੈਨਲ ਬਣਾਇਆ ਹੈ, ਅਤੇ ਇਸੀ ਕਾਰਨ ਮੈਂ ਚੈਨਲ ਬਣਾਇਆ। ਮੈਂ ਕਿਹਾ ਚਲੋ ਆਪਾਂ ਇਕੱਲਾ ਬੈਠੇ ਰਹਿੰਦੇ ਆ ਇੱਥੇ, ਅਤੇ ਦਾਸ ਅਤੇ ਸੰਗਤਾਂ ਵੀ ਬਹੁਤ ਸਾਡੇ ਗੁਰਦੁਆਰੇ ਬਹੁਤ ਘੱਟ ਨੇ, ਅਤੇ ਨਾਲ ਤੁਹਾਡੇ ਦਰਸ਼ਨ ਹੋ ਜਾਂਦੇ, ਤੁਹਾਡੇ ਬਚਨ ਹੋ ਜਾਂਦੇ ਨੇ ਸਾਡੇ ਨਾਲ। ਤੁਸੀਂ ਕੋਮੈਂਟ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਪਿੱਛੇ ਜਿਹੜਾ ਆਪ ਦ੍ਰਿਸ਼ ਦੇਖ ਰਹੇ ਹੋ ਤੁਸੀਂ ਆਪਣਾ, ਆਹ ਦੇਖੋ ਕਿੰਨਾ ਸੋਹਣਾ ਬਣਿਆ ਵਾਹਿਗੁਰੂ ਦਾ, ਜਿਹੜੇ ਆਹ ਕੱਚ ਵੱਲੋਂ ਤੇ ਓਂਕਾਰ ਦਾ ਚਿੰਨ੍ਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਇੱਕ ਓਂਕਾਰ ਬਣਿਆ ਹੈ ਤੇ ਬਹੁਤ ਵਧੀਆ ਜੀ। ਆਪ ਜੀ ਸੁਣਾਓ, ਹੋਰ ਜੀ ਕੀ ਹਾਲ ਚਾਲ ਨੇ? ਆਪਣੀ ਜਿਹੜੀ ਗੋਲਡ ਦੀ ਜੁੜੀ ਹੈ ਸਾਰੀ ਆ ਪਿੱਛੇ ਆ ਤੁਸੀਂ ਦਰਸ਼ਨ ਕਰ ਰਹੇ ਹੋ ਜੀ।
ਦੇ ਪਿੱਛੇ ਆਪਣੇ ਸੱਚਖੰਡ ਦੀ ਨਿਸ਼ਾਨੀ ਜੀ, ਆਪ ਲੋਕ ਦਰਸ਼ਨ ਕਰ ਰਹੇ ਹੋ ਮੁੰਬਈ ਗੁਰਦੁਆਰੇ ਸਾਹਿਬ ਦੇ। ਤੇ ਹੋਰ ਸੁਣਾਓ ਸਾਧ ਸੰਗਤ ਜੀਓ, ਮੈਂ ਇੱਕ ਤੋਂ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗਾ। ਤੁਸੀਂ ਵੱਧ ਤੋਂ ਵੱਧ ਸਾਨੂੰ ਪਿਆਰ ਕਰੋ, ਸਪੋਰਟ ਕਰੋ। ਆਪ ਜੀ ਦੀ ਸਪੋਰਟ ਨਾਲ ਦਾਸ ਨੂੰ ਹੌਸਲਾ ਮਿਲਦਾ, ਦਾਸ ਨੂੰ ਬਹੁਤ ਵਡਿਆਈ ਮਿਲਦੀ ਆ। ਪਰ ਕਮੈਂਟ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ। ਮੇਰੇ ਜਿਹੜੇ ਮਿੱਤਰ ਪਿਆਰੇ, ਮੇਰੇ ਬਹਿਣ ਪਿਆਰੇ ਸਾਰੇ ਹੀ ਬਹੁਤ ਚੰਗੇ ਨੇ, ਬਹੁਤ ਅੱਛੇ ਨੇ। ਜਿਹੜੇ ਮੇਰੇ ਚੈਨਲ ਤੋਂ ਜੁੜੇ ਆ, ਬਹੁਤ ਚੰਗੀ ਮੇਰੀ ਫੈਮਿਲੀ ਆ, YouTube family ਬਹੁਤ ਚੰਗੀ ਆ। ਤੇ ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਤੇ ਨਾਲੇ ਹੋਰ ਜੁੜਿਆ ਕਰੋ। ਮੈਂ ਕੀ ਗੱਲ ਆਖਾਂ ਤੁਹਾਨੂੰ ਜੀ ਹੁਣ, ਤੇ ਆਪਾਂ ਗੁਰੂ ਘਰ ਦੀ ਗੱਲਾਂ ਕਰ ਸਕਦੇ ਹਾਂ, ਹੋਰ ਨਹੀਂ ਕੁਛ ਕਰ ਸਕਦੇ ਜੀ। ਤੇ ਆਪਣੇ ਪਿੱਛੇ ਲਿਖੇ ਸਾਰੇ ਸ਼ਬਦ ਲਿਖੇ ਹੋ ਕਿ ਘੜੀ ਨਾ ਦੇਖਣ ਦੇਈ ਆਪਣਾ।